ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਤੇ ਅੱਜ ਆਪਾਂ ਫੇਰ ਇੱਕ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਏ ਆ, ਤੇ ਇਹ ਜਿਹੜਾ ਡਿਜ਼ਾਈਨ ਹੈ, ਇਸ ਡਿਜ਼ਾਈਨ ਦੀ ਫਰਮਾਇਸ਼ ਮੇਰੀ ਭੈਣ ਨੇ ਯੂਕੇ ਤੋਂ ਕੀਤੀ ਹੈ। ਉਹਨਾਂ ਨੇ ਪਹਿਲਾਂ ਵੀ ਕਾਫੀ ਸਾਰੇ ਡਿਜ਼ਾਈਨ ਮੇਰੇ ਤੋਂ ਫੋਟੋਆਂ ਭੇਜ ਕੇ ਬਣਵਾਏ ਨੇ, ਤੇ ਹੁਣ ਫੇਰ ਉਹਨਾਂ ਨੇ ਡਿਜ਼ਾਈਨ ਭੇਜਿਆ ਹੈ। ਤੇ ਨਾਲ ਭੈਣ ਨੇ ਬਹੁਤ ਸੋਹਣਾ ਮਤਲਬ ਮੈਸੇਜ ਵੀ ਕੀਤਾ ਆ। ਜਦੋਂ ਕਾਫੀ ਸਾਰੀਆਂ ਭੈਣਾਂ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੇ ਏਰੀਏ ਵਿੱਚ ਪਾਣੀ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਸਾਡੇ ਬੇਸ਼ੱਕ ਘਰਾਂ ਦੇ ਵਿੱਚ ਪਾਣੀ ਨਹੀਂ ਆਇਆ, ਪਰ ਲਾਗੇ ਬੰਨੇ ਪਾਣੀ ਬਹੁਤ ਆਇਆ, ਸਾਰੇ ਪਿੰਡਾਂ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਤੇ ਕਾਫੀ ਭੈਣਾਂ ਮੈਨੂੰ ਮੈਸੇਜ ਕਰਕੇ ਜਾਂ ਕਮੈਂਟ ਕਰਕੇ ਪੁੱਛਦੀਆਂ ਰਹਿੰਦੀਆਂ ਨੇ ਪਾਣੀ ਬਾਰੇ, ਤੇ ਭੈਣਾਂ ਬਹੁਤ ਜ਼ਿਆਦਾ ਪਿਆਰ ਦਿੰਦੀਆਂ ਨੇ। ਇਸੇ ਤਰ੍ਹਾਂ ਅੱਗੇ ਵੀ ਪਿਆਰ ਦਿੰਦੇ ਰਹੋ, ਤੇ ਬਹੁਤ ਹੀ ਵਧੀਆ ਲੱਗਦਾ ਹੈ ਜਦੋਂ ਭੈਣਾਂ WhatsApp ਤੇ ਮੈਸੇਜ ਕਰਦੀਆਂ ਹੈ। ਕਈ ਭੈਣਾਂ ਮੈਨੂੰ ਕਾਲ ਕਰਕੇ ਵੀ ਪੁੱਛਦੀਆਂ ਨੇ ਕਿ ਤੁਹਾਡੇ ਏਰੀਏ ਦਾ ਕੀ ਹਾਲ ਆ। ਤੇ ਹੁਣ ਫਿਲਹਾਲ ਸਾਡੇ ਕੁਛ ਸਿਚੁਏਸ਼ਨ ਠੀਕ ਆ, ਸਾਡੇ ਘਰਾਂ ਵਿੱਚ ਪਾਣੀ ਨਹੀਂ ਆਇਆ, ਬਾਕੀ ਲਾਗੇ ਬੰਨੇ ਪੈਲੀਆਂ ਵਿੱਚ ਜਾਂ ਬਾਕੀ ਲਾਗੇ ਦੇ ਸਾਰੇ ਪਿੰਡਾਂ ਵਿੱਚ ਬਹੁਤ ਸਾਰਾ ਪਾਣੀ ਆਇਆ ਹੈ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਤੇ ਉਮੀਦ ਕਰਦੇ ਹਾਂ ਕਿ ਸਾਰਾ ਨੁਕਸਾਨ ਜਲਦੀ ਠੀਕ ਹੋ ਜਾਵੇ ਤੇ ਸਾਰੇ ਭੈਣ ਭਰਾ ਆਪਣੇ ਘਰਾਂ ਵਿੱਚ ਠੀਕ ਠਾਕ ਰਹਿਣ। ਤੇ ਹੁਣ ਆਪਾਂ ਡਿਜ਼ਾਈਨ ਜਿਹੜਾ ਇਹ ਬਣਾਉਣਾ ਸ਼ੁਰੂ ਕਰਾਂਗੇ। ਡਿਜ਼ਾਈਨ ਭੈਣ ਨੇ ਮੈਨੂੰ ਯੂਕੇ ਤੋਂ ਭੇਜਿਆ ਹੋਇਆ ਹੈ, ਤੇ ਡਿਜ਼ਾਈਨ ਆਪਾਂ ਜਿਹੜਾ ਇਹ ਬਣਾਵਾਂਗੇ, ਇਹ ਉਹਨਾਂ ਨੇ ਵਾਈਟ ਕੋਟੀ ਦਾ ਡਿਜ਼ਾਈਨ ਭੇਜਿਆ ਸੀ, ਤੇ ਇਹ ਵਾਲਾ ਡਿਜ਼ਾਈਨ ਜਿਹੜਾ ਲੇਡੀਜ਼ ਕੋਟੀ ਤੇ ਪਏਗਾ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਸੋਲਾਂ ਸੋਲਾਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ। ਸੋਲਾਂ ਸੋਲਾਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਤਿੰਨ ਕੁੰਡੇ ਆਪਾਂ ਵੱਧ ਲੈਣੇ ਨੇ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਤੇ ਇਸ ਡਿਜ਼ਾਈਨ ਨੂੰ ਆਪਾਂ ਅੱਠ ਸਲਾਈਆਂ ਵਿੱਚ ਵੀ ਬਣਾ ਸਕਦੇ ਹਾਂ ਤੇ ਦਸ ਸਲਾਈਆਂ ਵਿੱਚ ਵੀ ਬਣਾ ਸਕਦੇ ਹਾਂ। ਮੈਂ ਇਹ ਵਾਲਾ ਡਿਜ਼ਾਈਨ ਜਿਹੜਾ ਅੱਠ ਸਲਾਈਆਂ ਵਿੱਚ ਬਣਾਵਾਂਗੀ। ਜੇ ਤੁਸੀਂ ਚਾਹੋ ਤੇ ਇਸ ਡਿਜ਼ਾਈਨ ਨੂੰ ਦਸ ਸਲਾਈਆਂ ਵਿੱਚ ਵੀ ਬਣਾ ਸਕਦੇ ਹੋ। ਤੇ ਇਸ ਦੀ ਜਿਹੜੀ ਉਲਟੀ ਸਾਈਡ ਆ, ਉਹ ਬਿਲਕੁਲ ਪਲੇਨ ਬਣਨੀ ਆ, ਸਿੱਧੀ ਸਾਈਡ ਤੇ ਹੀ ਬਸ ਡਿਜ਼ਾਈਨ ਬਣਨਾ ਹੈ। ਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ ਵਾਈਟ ਕੋਟੀ ਤੇ ਬਹੁਤ ਹੀ ਪਿਆਰਾ ਲੱਗਦਾ। ਉਹਨਾਂ ਨੇ ਜਿਹੜੀ ਪਿਕਚਰ ਭੇਜੀ ਆ ਤੇ ਉਹ ਮੈਂ ਸਕਰੀਨ ਉੱਪਰ ਸ਼ੋਅ ਕਰ ਦਾਂਗੀ, ਤੇ ਡਿਜ਼ਾਈਨ ਜਿਹੜਾ ਬਣਿਆ ਹੋਇਆ ਬਹੁਤ ਹੀ ਸੋਹਣਾ ਲੱਗਦਾ ਆ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸਿਓਂ, ਇਹ ਤੁਸੀਂ ਧਿਆਨ ਨਾਲ ਦੇਖਣੀ ਹੈ ਸਾਰੀ ਸਿਲਾਈ। ਵੈਸੇ ਸਾਰੀਆਂ ਸਿਲਾਈਆਂ ਹੀ ਇਹਦੀਆਂ ਜ਼ਰੂਰੀ ਨੇ, ਤੇ ਡਿਜ਼ਾਈਨ ਵੈਸੇ ਬਹੁਤ ਹੀ ਸੌਖਾ ਹੈ। ਪਹਿਲਾ ਕੁੰਡਾ ਆਪਾਂ ਸਲਿੱਪ ਕਰ ਲੈਣਾ, ਇਸ ਤੋਂ ਬਾਅਦ ਅਗਲਾ ਕੁੰਡਾ ਆਪਾਂ ਸਿੰਪਲ ਸਿੱਧਾ ਬਣਾਉਣਾ ਹੈ। ਧਾਗਾ ਇਸ ਤਰ੍ਹਾਂ ਘੁਮਾ ਕੇ ਇੱਕ ਜਾਲੀ ਪਾਵਾਂਗੇ ਤੇ ਦੋ ਕੁੰਡਿਆਂ ਨੂੰ ਆਪਾਂ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ। ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰਤਾ। ਇੱਕ ਵਾਰ ਫੇਰ ਆਪਾਂ ਜਾਲੀ ਪਾਵਾਂਗੇ ਤੇ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦਿਆਂਗੇ। ਇੱਕ ਵਾਰ ਫੇਰ ਜਾਲੀ ਪਾਵਾਂਗੇ, ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦਾਂਗੇ। ਇਸ ਤਰ੍ਹਾਂ ਕਰਕੇ ਆਪਾਂ ਤਿੰਨ ਵਾਰ ਜਾਲੀ ਪਾ ਲਈ ਆ। ਸਟਾਰਟਿੰਗ ਤੇ ਪਹਿਲਾ ਕੁੰਡਾ ਆਪਾਂ ਸਿੰਪਲ ਬਣਾ ਲਿਆ ਸੀ, ਫਿਰ ਉਸ ਤੋਂ ਬਾਅਦ ਜਾਲੀ ਪਾਈ, ਦੋ ਤੋਂ ਇੱਕ ਕੀਤਾ, ਜਾਲੀ ਪਾਈ, ਦੋ ਤੋਂ ਇੱਕ ਕੀਤੇ, ਫਿਰ ਜਾਲੀ ਪਾਈ ਤੇ ਦੋ ਤੋਂ ਇੱਕ ਕੀਤਾ।
ਇਸ ਤਰ੍ਹਾਂ ਕਰਕੇ ਸਾਡੇ ਕੁੰਡੇ ਜਿਹੜੇ ਬਿਲਕੁਲ ਪੂਰੇ ਦੇ ਪੂਰੇ ਰਹੇ ਨੇ, ਕੋਈ ਵੀ ਕੁੰਡਾ ਘਟਿਆ ਨਹੀਂ ਤੇ ਕੋਈ ਵੀ ਕੁੰਡਾ ਵਧਿਆ ਨਹੀਂ। ਇਸ ਤੋਂ ਬਾਅਦ ਹੁਣ ਆਪਾਂ ਕੀ ਕਰਨਾ, ਇੱਥੇ ਫੇਰ ਇੱਕ ਜਾਲੀ ਪਾਉਣੀ ਆ। ਜਾਲੀ ਪਾਉਣ ਤੋਂ ਬਾਅਦ ਆਪਾਂ ਹੁਣ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ। ਵੇਖੋ ਕਿਵੇਂ ਕਰਨਾ। ਪਹਿਲਾਂ ਆਹ ਦੋ ਕੁੰਡੇ ਲੂਜ਼ ਕਰ ਲੈਣੇ ਆ ਤੇ ਆਹ ਵਾਲੇ ਕੁੰਡਿਆਂ ਨੂੰ ਇਸ ਤਰੀਕੇ ਦੇ ਨਾਲ ਪਾ ਲੈਣਾ ਤੇ ਫਿਰ ਇਹਨਾਂ ਦੇ ਨਾਲ ਇੱਕ ਕੁੰਡਾ ਹੋਰ ਲੈ ਕੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇਸ ਤਰੀਕੇ ਦੇ ਨਾਲ ਸੈਂਟਰ ਵਾਲਾ ਕੁੰਡਾ ਆਪਾਂ ਅੱਗੇ ਲਿਆ ਕੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਥੋੜਾ ਜਿਹਾ ਆਪਣੇ ਕੁੰਡੇ ਜਿਹੜੇ ਲੂਜ਼ ਪਾ ਲਿਓ ਤੇ ਇਸ ਤਰ੍ਹਾਂ ਕਰਕੇ ਮੈਂ ਮੋਟੇ ਕੁੰਡੇ ਪਾਏ ਹੋਏ ਨੇ, ਤੁਸੀਂ ਵੀ ਇਸੇ ਤਰ੍ਹਾਂ ਮੋਟੇ ਕੁੰਡੇ ਪਾ ਕੇ ਸਵੈਟਰ ਜਿਹੜੀ ਸ਼ੁਰੂ ਕਰ ਸਕਦੇ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਇਸ ਤੋਂ ਬਾਅਦ ਆਪਾਂ ਫੇਰ ਪਾਉਣੀ ਆ ਜਾਲੀ। ਜਾਲੀ ਪਾਉਣ ਤੋਂ ਬਾਅਦ ਹੁਣ ਪਹਿਲਾਂ ਆਪਾਂ ਫਰੰਟ ਲੂਪ ਨਾਲ ਦੋ ਤੋਂ ਇੱਕ ਕਰ ਰਹੇ ਸੀ, ਹੁਣ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰਾਂਗੇ। ਇਸ ਤਰ੍ਹਾਂ ਸਿੱਧਾ ਬੁਣ ਕੇ ਦੋ ਤੋਂ ਇੱਕ ਕਰ ਦੇਣਾ। ਜਾਲੀ ਪਾਈ, ਦੋ ਤੋਂ ਇੱਕ ਕਰਤਾ, ਫਿਰ ਜਾਲੀ ਪਾਈ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਦੋ ਵਾਰ ਜਾਲੀ ਹੋ ਗਈ, ਫਿਰ ਜਾਲੀ ਪਾਈ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਤਿੰਨ ਵਾਰ ਜਾਲੀ ਹੋ ਗਈ, ਇੱਕ ਵਾਰ, ਦੋ ਵਾਰ, ਤਿੰਨ ਵਾਰ। ਹੁਣ ਇੱਥੇ ਆਪਾਂ ਫੇਰ ਇੱਕ ਵਾਰ ਜਾਲੀ ਪਾ ਲੈਣੀ ਆ। ਇੱਥੋਂ ਤੱਕ ਸਾਡਾ ਸੋਲਾਂ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਵੇਖ ਸਕਦੇ ਤੁਸੀਂ, ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ ਤੇ ਆ ਸੋਲਾਂ, ਸੋਲਾਂ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ ਸਾਡਾ ਇੱਥੋਂ ਤੱਕ। ਅੱਗੇ ਫੇਰ ਆਪਾਂ ਅਗਲਾ ਡਿਜ਼ਾਈਨ ਸ਼ੁਰੂ ਕਰਾਂਗੇ, ਜਿਵੇਂ ਸਟਾਰਟਿੰਗ ਤੇ ਕੀਤਾ, ਇੱਥੇ ਜਿਵੇਂ ਆਪਾਂ ਕੀਤਾ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ। ਹੁਣ ਤਿੰਨ ਵਾਰ ਜਾਲੀਆਂ ਪਾਉਣੀਆਂ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਜਾਲੀ ਪਾਵਾਂਗੇ ਬੈਕ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਜਾਲੀ ਪਾਵਾਂਗੇ ਬੈਕ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ। ਤਿੰਨ ਵਾਰ ਆਪਾਂ ਜਾਲੀ ਪਾ ਲਈ। ਹੁਣ ਚੌਥੀ ਵਾਰ ਜਾਲੀ ਪਾ ਕੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਜਿਵੇਂ ਆਪਾਂ ਪਹਿਲਾਂ ਡਿਜ਼ਾਈਨ ਦੇ ਵਿੱਚ ਕੀਤਾ। ਆ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਟਵਿਸਟ ਕਰ ਲੈਣਾ ਤੇ ਆਹ ਵਾਲੇ ਕੁੰਡੇ ਨੂੰ ਵੀ ਨਾਲ ਆਪਾਂ ਲੈ ਲੈਣਾ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇਸ ਤੋਂ ਬਾਅਦ ਫੇਰ ਜਾਲੀ ਪਾਵਾਂਗੇ ਫਰੰਟ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ।
ਫਰੰਟ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ, ਇੱਕ ਵਾਰ ਜਾਲੀ ਹੋ ਗਈ, ਫਿਰ ਦੂਜੀ ਵਾਰ ਪਾਵਾਂਗੇ, ਫਿਰ ਫਰੰਟ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ। ਕੁੰਡੇ ਥੋੜ੍ਹੇ ਜਿੰਨੇ ਨਾ ਟਾਈਟ ਪਏ ਹੋਏ ਆ, ਇਸ ਲਈ ਥੋੜ੍ਹੀ ਮੁਸ਼ਕਲ ਆ ਰਹੀ ਆ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਇਹ ਸਾਡੀਆਂ ਦੋ ਵਾਰ ਜਾਲੀਆਂ ਪੈ ਗਈਆਂ। ਫੇਰ ਧਾਗਾ ਅੱਗੇ ਕਰਾਂਗੇ, ਫਿਰ ਦੋ ਕੁੰਡਿਆਂ ਤੋਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇੱਥੇ ਸਾਡੇ ਇੱਕ, ਦੋ ਤੇ ਤਿੰਨ ਵਾਲ ਪੈ ਗਏ ਆ। ਇੱਕ ਵਾਰ ਆਪਾਂ ਹੁਣ ਫੇਰ ਵਾਲ ਪਾਵਾਂਗੇ। ਇੱਥੇ ਇੱਕ ਕੁੰਡਾ ਵੱਧ ਆ ਤੇ ਜਿਵੇਂ ਆਪਾਂ ਸਟਾਰਟਿੰਗ ਤੋਂ ਕੀਤਾ ਸੀ ਇੱਕ ਕੁੰਡਾ ਸਿੰਗਲ ਇੱਥੇ ਬੁਣਿਆ, ਇੱਥੇ ਵੀ ਇੱਕ ਕੁੰਡਾ ਸਿੰਗਲ ਬਣਾਵਾਂਗੇ ਤੇ ਐਜ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾ ਲਾਂਗੇ ਤੇ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਨੀਚੇ ਉਤਾਰ ਦਾਂਗੇ, ਕਿਉਂਕਿ ਇੱਕ ਕੁੰਡਾ ਸਾਡੇ ਕੋਲੋਂ ਵਾਧੂ ਸੀਗਾ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਉਲਟੀ ਸਾਈਡ ਤੇ। ਪਹਿਲਾ ਕੁੰਡਾ ਸਲਿੱਪ ਕਰਕੇ ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਸਾਰੇ ਹੀ ਕੁੰਡੇ ਆਪਾਂ ਉਲਟੇ ਉਲਟੇ ਬਣਾ ਲਾਂਗੇ। ਉਲਟੀ ਸਿਲਾਈ ਕੰਪਲੀਟ ਹੋ ਗਈ ਆ। ਹੁਣ ਆ ਗਏ ਆਪਾਂ ਫਿਰ ਡਿਜ਼ਾਈਨ ਦੀ ਸਿੱਧੇ ਪਾਸੇ ਤੀਸਰੀ ਸਿਲਾਈ ਤੇ। ਇਹ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇੱਕ ਕੁੰਡਾ ਸਿੱਧਾ ਬਣਾਉਣ ਤੋਂ ਬਾਅਦ ਇੱਥੇ ਆਪਾਂ ਜਾਲੀ ਪਾ ਲੈਣੀ ਆ ਤੇ ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਸਿੱਧੇ ਬਣਾ ਲਏ ਆ। ਹੁਣ ਇੱਥੇ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕਰਨਾ। ਪਹਿਲਾਂ ਇਸ ਤਰ੍ਹਾਂ ਦੋ ਕੁੰਡੇ ਲੈ ਲੈਣੇ, ਫਿਰ ਆਹ ਵਾਲਾ ਕੁੰਡਾ ਨਾਲ ਲੈ ਲੈਣਾ ਤੇ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਇਸ ਤਰੀਕੇ ਦੇ ਨਾਲ। ਹੁਣ ਫਿਰ ਵੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਕੁੰਡੇ ਸਿੱਧੇ ਬਣਾ ਕੇ ਇੱਥੇ ਫੇਰ ਆਪਾਂ ਪਾਉਣੀ ਜਾਲੀ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਇੱਥੇ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ। ਇਸ ਤਰ੍ਹਾਂ ਕਰਕੇ ਇਹ ਦੋ ਕੁੰਡੇ ਲੈ ਲਏ, ਫਿਰ ਆਹ ਵਾਲਾ ਕੁੰਡਾ ਲੈ ਲਿਆ ਤੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿੱਤਾ। ਹੁਣ ਇਸ ਤੋਂ ਬਾਅਦ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਇੱਥੇ ਫੇਰ ਆਪਾਂ ਪਾਉਣੀ ਹੈ ਜਾਲੀ, ਜਿਵੇਂ ਆਪਾਂ ਸਟਾਰਟਿੰਗ ਤੇ ਪਾਈ ਸੀ, ਤੇ ਆਹ ਵਾਲਾ ਕੁੰਡਾ ਸਿੱਧਾ ਤੇ ਐਜ ਵਾਲਾ ਕੁੰਡਾ ਵੀ ਸਿੱਧਾ। ਇਹ ਸਾਡੀ ਬਣ ਗਈ ਤੀਸਰੀ ਸਿਲਾਈ। ਹੁਣ ਚੌਥੀ ਸਿਲਾਈ ਹੈ ਉਲਟੇ ਪਾਸਿਓਂ, ਇਹ ਆਪਾਂ ਪੂਰੀ ਉਲਟੇ ਕੁੰਡਿਆਂ ਨਾਲ ਬਣਾ ਲੈਣੀ ਹੈ। ਚੌਥੀ ਸਿਲਾਈ ਜਿਹੜੀ ਉਲਟੇ ਕੁੰਡਿਆਂ ਨਾਲ ਕੰਪਲੀਟ ਕਰ ਲਿਆ। ਹੁਣ ਪੰਜਵੀਂ ਸਿਲਾਈ ਫੇਰ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਛੇ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਛੇ ਕੁੰਡੇ ਸਿੱਧੇ ਬਣਾ ਲਏ। ਹੁਣ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇਸ ਤਰ੍ਹਾਂ ਕਰਕੇ ਇੱਕ ਆਹ ਕੁੰਡਾ ਤੇ ਇੱਕ ਆਹ ਕੁੰਡਾ, ਦੋਨਾਂ ਕੁੰਡਿਆਂ ਨੂੰ ਇਸ ਤਰ੍ਹਾਂ ਲੈ ਲਿਆ, ਫਿਰ ਤੀਸਰੇ ਕੁੰਡੇ ਨੂੰ ਲੈ ਲਿਆ ਤੇ ਤਿੰਨਾਂ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਤਿੰਨ ਤੋਂ ਇੱਕ ਕਰ ਦਿੱਤਾ। ਫਿਰ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਕੁੰਡੇ ਸਿੱਧੇ, ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਸਿੱਧੇ ਬਣਾਉਣ ਤੋਂ ਬਾਅਦ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ। ਇਸ ਤਰ੍ਹਾਂ ਕਰਕੇ ਦੋ ਕੁੰਡਿਆਂ ਲੈ ਲਏ, ਤੀਸਰਾ ਕੁੰਡਾ ਆ ਲੈ ਲਿਆ, ਇੱਕ ਕੁੰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿੱਤਾ। ਫਿਰ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਸਿੱਧੇ ਬਣਾਉਣ ਤੋਂ ਬਾਅਦ ਜਾਲੀ ਪਾਵਾਂਗੇ ਤੇ ਲਾਸਟ ਵਾਲੇ ਦੋਨੋਂ ਕੁੰਡੇ ਸਿੱਧੇ ਬਣਾ ਲਾਂਗੇ। ਪੰਜਵੀਂ ਸਿਲਾਈ ਬਣ ਗਈ। ਹੁਣ ਛੇਵੀਂ ਸਿਲਾਈ ਆ, ਉਲਟਾ ਪਾਸਾ ਆ, ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਆ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ। ਇਹ ਛੇਵੀਂ ਸਿਲਾਈ ਵੀ ਆਪਾਂ ਕੰਪਲੀਟ ਕਰ ਲੈਨੇ ਆ ਉਲਟੇ ਕੁੰਡਿਆਂ ਦੇ ਨਾਲ।
ਹੁਣ ਆ ਗਏ ਆਪਾਂ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ। ਧਿਆਨ ਨਾਲ ਦੇਖਣੀ, ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਸਿੱਧੇ। ਹੁਣ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਦੋ ਕੁੰਡੇ ਪਹਿਲਾਂ ਲੈ ਲਏ, ਤੀਸਰਾ ਕੁੰਡਾ ਬਾਅਦ ਚ ਲੈ ਲਿਆ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹੁਣ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਬੈਕ ਲੂਪ ਦੇ ਨਾਲ, ਫਿਰ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਜਾਲੀ ਪਾਵਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਸੱਤਵੀਂ ਸਿਲਾਈ ਬਣ ਗਈ। ਅੱਠਵੀਂ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰਕੇ ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਸਾਰੇ ਕੁੰਡੇ ਉਲਟੇ ਬਣਾ ਕੇ ਕੰਪਲੀਟ ਕਰ ਲੈਣੇ ਆ। ਅੱਠਵੀਂ ਸਿਲਾਈ ਦੇ ਵਿੱਚ ਵੀ ਆਪਾਂ ਸਾਰੇ ਕੁੰਡੇ ਉਲਟੇ ਬਣਾ ਕੇ ਤੇ ਆਪਣਾ ਜਿਹੜਾ ਡਿਜ਼ਾਈਨ ਇੱਕ ਵਾਰ ਕੰਪਲੀਟ ਕਰ ਲਿਆ ਆ। ਮੈਂ ਪਹਿਲੀ ਸਿਲਾਈ ਤੋਂ ਇੱਕ ਵਾਰ ਡਿਜ਼ਾਈਨ ਤੁਹਾਨੂੰ ਦੁਬਾਰਾ ਬਣਾ ਕੇ ਦਿਖਾਉਣੀ ਆ। ਪਹਿਲੀ ਸਿਲਾਈ ਤੇ ਦੂਸਰੀ ਸਿਲਾਈ ਸਿਰਫ ਬਣਾ ਕੇ ਦਿਖਾਵਾਂਗੀ, ਕਿਉਂਕਿ ਸਟਾਰਟਿੰਗ ਤੇ ਕੁੰਡੇ ਥੋੜੇ ਟਾਈਟ ਸੀ ਤੇ ਹੋ ਸਕਦਾ ਭੈਣਾਂ ਨੂੰ ਸਮਝ ਨਾ ਲੱਗੀ ਹੋਏ। ਪਹਿਲਾ ਕੁੰਡਾ ਸਲਿੱਪ ਕਰਕੇ ਫਿਰ ਇੱਕ ਕੁੰਡਾ ਸਿੱਧਾ ਬਣਾਉਣਾ ਆ, ਜਾਲੀ ਪਾਉਣੀ ਆ। ਸੌਰੀ, ਇੱਥੇ ਥੋੜੀ ਵੂਲ ਖਰਾਬ ਆ, ਇਹਨੂੰ ਪਹਿਲਾਂ ਆਪਾਂ ਸਹੀ ਕਰ ਲਈਏ। ਪਹਿਲਾ ਕੁੰਡਾ ਸਲਿੱਪ ਕਰਕੇ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ, ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ। ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਆ, ਇਹ ਵੀ ਸੇਮ ਉਵੇਂ ਹੀ ਬਣਨੀ ਆ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਬੈਕ ਲੂਪ ਦੇ ਨਾਲ, ਫਿਰ ਇਸ ਤੋਂ ਬਾਅਦ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ। ਇਸ ਤੋਂ ਬਾਅਦ ਜਾਲੀ ਪਾਵਾਂਗੇ ਤੇ ਤਿੰਨ ਕੁੰਡਿਆਂ ਤੋਂ ਇੱਕ, ਇੱਥੇ ਆਪਾਂ ਹਰ ਵਾਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ ਵਾ। ਦੇਖੋ ਇਸ ਤਰੀਕੇ ਦੇ ਨਾਲ ਦੋ ਕੁੰਡੇ ਲੈ ਲਏ, ਫਿਰ ਤੀਸਰਾ ਕੁੰਡਾ ਲੈ ਲਿਆ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿੱਤਾ, ਫਿਰ ਜਾਲੀ ਪਾਵਾਂਗੇ। ਹੁਣ ਫਰੰਟ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰਾਂਗੇ ਇੱਕ ਵਾਰ, ਫਿਰ ਦੂਜੀ ਵਾਰ ਜਾਲੀ ਪਾਵਾਂਗੇ, ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰਾਂਗੇ, ਫਿਰ ਤੀਜੀ ਵਾਰ ਜਾਲੀ ਪਾਵਾਂਗੇ, ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰਾਂਗੇ। ਫਿਰ ਜਦੋਂ ਚੌਥੀ ਵਾਰ ਜਾਲੀ ਪਾਉਣੀ ਆ, ਉਦੋਂ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਇਸ ਤਰੀਕੇ ਦੇ ਨਾਲ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਫਿਰ ਜਾਲੀ ਪਾਵਾਂਗੇ, ਫਿਰ ਫਰੰਟ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਤੇ ਲਾਸਟ ਤੇ ਇੱਕ ਜਾਲੀ ਪਾ ਕੇ ਦੋ ਕੁੰਡੇ ਸਿੱਧੇ ਬਣਾਵਾਂਗੇ। ਹੁਣ ਆ ਗਏ ਆ ਉਲਟੀ ਸਾਈਡ ਤੇ। ਉਲਟੀ ਸਾਈਡ ਆਪਾਂ ਪੂਰੀ ਪਲੇਨ ਬਣਾਉਣੀ ਆ ਉਲਟੇ ਕੁੰਡਿਆਂ ਦੇ ਨਾਲ। ਇਹਦੇ ਵਿੱਚ ਉਲਟੀਆਂ ਸਲਾਈਆਂ ਜਿਹੜੀਆਂ ਸਾਰੀਆਂ ਹੀ ਉਲਟੇ ਉਲਟੇ ਕੁੰਡਿਆਂ ਨਾਲ ਬਣਨੀਆਂ ਆ ਤੇ ਸਿੱਧੀ ਸਾਈਡ ਤੇ ਸਾਰੇ ਕੁੰਡੇ ਸਿੱਧੇ ਬਣਨੇ ਨੇ, ਸਿੱਧੇ ਪਾਸੇ ਕੋਈ ਵੀ ਕੁੰਡਾ ਉਲਟਾ ਨਹੀਂ ਬਣਨਾ। ਉਲਟੀ ਸਾਈਡ ਤੋਂ ਸਾਰੀਆਂ ਸਲਾਈਆਂ ਉਲਟੇ ਕੁੰਡਿਆਂ ਨਾਲ ਬਣ ਜਾਣੀਆਂ। ਤੇ ਅੱਠ ਸਲਾਈਆਂ ਦਾ ਇਹ ਡਿਜ਼ਾਈਨ ਆ। ਅੱਠ ਦੀ ਜਗ੍ਹਾ ਤੇ ਤੁਸੀਂ ਦਸ ਸਲਾਈਆਂ ਵਿੱਚ ਵੀ ਬਣਾ ਸਕਦੇ, ਜਿਵੇਂ ਆਪਾਂ ਤਿੰਨ ਵਾਰ ਜਿਹੜੇ ਸਿੰਗਲ ਸਿੰਗਲ ਜਾਲੀ ਪਾ ਕੇ ਤੇ ਡਿਜ਼ਾਈਨ ਬਣਾਇਆ ਹੈ, ਉਹ ਤੁਸੀਂ ਚਾਰ ਵਾਰ ਵੀ ਬਣਾ ਸਕਦੇ ਜੀ। ਸਟਾਰਟਿੰਗ ਤੇ ਇਸ ਤਰ੍ਹਾਂ ਬਣਾ ਲੈਣੀ ਸਲਾਈ ਜਿਹੜੀ ਸਾਰੇ ਕੁੰਡਿਆਂ ਨੂੰ ਹੀ ਵਲ ਪਏ ਆ ਤੇ ਦੋ ਦੋ ਕੁੰਡਿਆਂ ਤੋਂ ਇੱਕ ਇੱਕ ਕੁੰਡਾ ਹੋਇਆ। ਉਸ ਤੋਂ ਬਾਅਦ ਸਿਰਫ ਸੈਂਟਰ ਸੈਂਟਰ ਵਿੱਚ ਜਾਲੀ ਪੈਣੀ ਆ। ਆ ਵੇਖੋ, ਇਸ ਤਰੀਕੇ ਦੇ ਨਾਲ ਡਿਜ਼ਾਈਨ ਬਣਦਾ ਹੈ। ਉੱਪਰ ਫੋਟੋ ਜਿਹੜੀ ਉਹ ਵੀ ਸ਼ੋਅ ਕੀਤੀ ਹੋਈ ਹੈ, ਜਿਹੜੀ ਭੈਣ ਹੋਣਾਂ ਨੇ ਭੇਜੀ ਹੋਈ ਆ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ ਆਸਾਨੀ ਦੇ ਨਾਲ ਬਣ ਜਾਂਦਾ ਹੈ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।